ਦੁਆਬੇ ਦੇ ਪ੍ਰਸਿੱਧ ਨਗਰ ਧਨੀ ਪਿੰਡ ਦੀ ਡਾਕਟਰ BR Ambedkar library ਧਨੀ ਪਿੰਡ ਲਖਨਪਾਲ ਵਿਖੇ ਭਾਰਤ ਦਾ 69ਵਾਂ ਆਜ਼ਾਦੀ ਦਿਵਸ ਸਮਾਗਮ ਅੰਤਰਰਾਸ਼ਟਰੀ ਕੋਚ ਹਰਮੇਸ਼ ਲਾਲ ਡੀਪੀ ਦੀ ਨਿਗਰਾਨੀ ਹੇਠ ਕਰਵਾਇਆ ਗਿਆ। ਇਸ ਸ਼ੁਭ ਮੌਕੇ ਤੇ ਮੁੱਖ ਮਹਿਮਾਨ ਵਜੋਂ ਸਰਦਾਰ ਬਲਕਾਰ ਸਿੰਘ, ਸਰਪੰਚ ਧਨੀ ਪਿੰਡ, ਅਤੇ ਕਸ਼ਮੀਰ ਚੰਦ, ਸਰਪੰਚ ਲਖਨਪਾਲ ਪਹੁੰਚੇ। ਉਹਨਾਂ ਨੇ ਆਪਣੇ ਕਰ ਕਮਲਾਂ ਨਾਲ ਤਿਰੰਗੇ ਝੰਡੇ ਨੂੰ ਲਹਿਰਾਉਣ ਦੀ ਰਸਮ ਨੂੰ ਅਦਾ ਕੀਤਾ। ਇਸ ਮੌਕੇ ਤੇ ਚੌਂਕੀ ਜੰਡਿਆਲਾ ਦੇ ਇੰਚਾਰਜ ਗੁਲਜ਼ਾਰ ਸਿੰਘ ਆਪਣੀ ਪੁਲਿਸ ਪਾਰਟੀ ਸਮੇਤ ਪਹੁੰਚੇ ਅਤੇ ਤਿਰੰਗੇ ਝੰਡੇ ਨੂੰ ਸਲਾਮੀ ਦਿੱਤੀ ਗਈ। ਇਸ ਮੌਕੇ ਤੇ ਵੱਖ-ਵੱਖ ਬੁਲਾਰਿਆਂ ਨੇ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਦਿਆਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਅਤੇ ਸਾਰਿਆਂ ਨੂੰ ਸ਼ਹੀਦਾਂ ਦੇ ਦੱਸੇ ਹੋਏ ਰਾਹ ਤੇ ਚੱਲਣ ਲਈ ਪ੍ਰੇਰਿਤ ਕੀਤਾ। ਇਸ ਮੌਕੇ ਤੇ ਪਿੰਡ ਲਖਨਪਾਲ ਅਤੇ ਧਨੀ ਪਿੰਡ ਦੇ ਵਸਨੀਕਾਂ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਇਸ ਮੌਕੇ ਤੇ ਸਾਬਕਾ ਸਰਪੰਚ ਰਾਮ ਗੋਪਾਲ, ਸਾਬਕਾ ਸਰਪੰਚ ਗੁਰਮੀਤ ਰਾਮ, ਅਮਨਦੀਪ ਸਿੰਘ, ਦਲਵੀਰ ਸਿੰਘ ਸੋਢੀ, ਨਰਿੰਦਰ ਸਵਾਮੀ, ਅਸ਼ੋਕ ਕੁਮਾਰ, ਬਲਵੀਰ ਰਾਮ, ਲਛਮਣ ਦਾਸ ਟੋਨੀ ਅਤੇ ਦਵਿੰਦਰ ਕੁਮਾਰ, ਇਹਨਾਂ ਦੇ ਨਾਲ ਧਨੀ ਪਿੰਡ ਅਤੇ ਲਖਨਪਾਲ ਦੇ ਵਸਨੀਕ ਹਾਜ਼ਰ ਸਨ। ਧਨੀ ਪਿੰਡ ਲਖਨਪਾਲ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਪਿੰਡ ਧਨੀ ਪਿੰਡ ਤੇ ਪਿੰਡ ਲਖਨਪਾਲ ਦੇ ਸਾਰੇ ਹੀ ਵਸਨੀਕਾਂ ਨੂੰ, ਬੀਬੀਆਂ ਨੂੰ, ਭੈਣਾਂ ਨੂੰ, ਬੱਚਿਆਂ ਨੂੰ ਤੇ ਪਿੰਡ ਦੇ ਪਤਵੰਤੇ ਸੱਜਣਾਂ ਨੂੰ, ਸਰਪੰਚ ਸਾਹਿਬ ਨੂੰ, ਪੰਚ ਸਾਹਿਬਾਨ ਨੂੰ, ਹੋਰ ਵੀ ਜਿਹੜੇ ਕੋਈ ਕਿਸੇ ਵੀ ਕੋਈ ਸਮਾਜ ਸੇਵੀ ਕਮੇਟੀ ਦੇ ਵਿੱਚ ਮੈਂਬਰ ਹੈਗੇ ਨੇ ਜਾਂ ਕੋਈ ਕਿਸੇ ਅਹੁਦੇਦਾਰ ਹੈਗੇ ਨੇ, ਸਾਰਿਆਂ ਨੂੰ ਤੇ ਜਿੰਨੇ ਵੀ ਇੱਥੇ ਆਏ ਹੋਏ ਨੇ, ਉਹਨਾਂ ਦਾ ਸਾਰਿਆਂ ਨੂੰ ਇਸ ਚੀਜ਼ ਦੀ ਬਹੁਤ ਬਹੁਤ ਵਧਾਈ ਹੋਵੇ। ਇਹ ਜੋ ਆਜ਼ਾਦੀ ਦਾ ਦਿਹਾੜਾ ਮਨਾਉਣ ਦਾ ਜੋ ਮੇਨ ਮਕਸਦ ਹੈ, ਉਹ ਇਹੀ ਆ ਕਿ ਅਸੀਂ ਜਿਹੜੇ ਸਾਡੇ ਸ਼ਹੀਦਾਂ ਨੇ ਸਾਨੂੰ ਆਪਣੀਆਂ ਕੁਰਬਾਨੀਆਂ ਦੇ ਕੇ ਆਜ਼ਾਦੀ ਦਵਾਈ ਹੈ, ਅਸੀਂ ਅੱਜ ਉਹਨਾਂ ਨੂੰ ਯਾਦ ਕਰਨਾ, ਆਪਣੇ ਮਨ 'ਚ ਰੱਖਣਾ ਕਿ ਜਿਹੜੀ ਇਹ ਆਜ਼ਾਦੀ ਸਾਨੂੰ ਮਿਲੀ ਹੈ, ਇਹ ਕੋਈ ਇੰਨੀ ਸਸਤੀ ਨਹੀਂ, ਇੰਨੀ ਸੌਖੀ ਨਹੀਂ। ਇਹਦੇ ਵਿੱਚ ਬਹੁਤ ਜ਼ਿਆਦਾ ਹਰੇਕ ਧਰਮ ਨੇ, ਹਰੇਕ ਜਾਤੀ ਨੇ ਇਹਦੇ ਵਿੱਚ ਜਿਹੜਾ ਆ ਉਹ ਵੱਖ-ਵੱਖ ਤਰੀਕਿਆਂ ਦੇ ਨਾਲ ਯੋਗਦਾਨ ਪਾਇਆ, ਤਾਂ ਤਦ ਹੀ ਅੱਜ ਅਸੀਂ ਇਹ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਮੈਂ ਇਸ ਸਾਰੇ ਸੈਲੀਬ੍ਰੇਸ਼ਨ ਵਾਸਤੇ ਸਾਡੇ ਹਰਮੇਸ਼ ਲਾਲ ਜੀ, ਡੀਪੀ ਜੀ, ਇਹਨਾਂ ਨੂੰ ਜ਼ਿਆਦਾ ਉਹਦਾ ਕ੍ਰੈਡਿਟ ਦਿੰਦਾ, ਕਿਉਂਕਿ ਇਹ ਹਮੇਸ਼ਾ ਹੀ ਜੋ ਇੱਦਾਂ ਦੇ ਪ੍ਰੋਗਰਾਮ ਆ, ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਉਹਨਾਂ ਨੂੰ ਔਰਗਨਾਈਜ਼ ਕਰਦੇ ਆ। ਹੁਣ ਇਹ ਸਾਡੇ ਨਾਲ ਸਕੂਲੋਂ ਵੀ ਹੋ ਕੇ ਆਏ ਆ, ਸਾਰੇ ਪਾਸੇ ਇਹਨਾਂ ਨੂੰ ਅਸੀਂ ਮਤਲਬ ਸੱਦੀ ਦਾ, ਬੁਲਾਈ ਦਾ, ਔਰ ਇਹ ਵੀ ਬੜੇ ਸ਼ੌਕ ਨਾਲ ਇਹ ਕੰਮ ਕਰਦੇ ਆ ਔਰ ਸਾਨੂੰ ਵੀ ਇਹ ਪ੍ਰੇਰਿਤ ਕਰਦੇ ਆ।
ਉਸ ਤੋਂ ਇਲਾਵਾ ਸਾਰੇ ਜਿੰਨੇ ਹੋਏ ਇੱਥੇ ਪਤਵੰਤੇ ਸੱਜਣ ਆ, ਨਗਰ ਨਿਵਾਸੀ ਆ, ਉਹਨਾਂ ਦਾ ਮੈਂ ਦੁਬਾਰਾ ਫਿਰ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਆਪਣਾ ਕੀਮਤੀ ਸਮਾਂ ਕੱਢਿਆ ਔਰ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਆ। ਬਹੁਤ ਬਹੁਤ ਧੰਨਵਾਦ।
ਮੈਂ ਹਰਮੇਸ਼, ਅੰਤਰਰਾਸ਼ਟਰੀ ਕੋਚ ਸਟੇਟ ਅਵਾਰਡੀ, ਪਿੰਡ ਧਨੀ ਪਿੰਡ ਤੋਂ 79ਵੇਂ ਆਜ਼ਾਦੀ ਦਿਵਸ ਦੇ ਉੱਤੇ ਇਕੱਤਰ ਹੋਏ ਸਾਰੇ ਨਗਰ ਵਾਸੀ ਧਨੀ ਪਿੰਡ ਅਤੇ ਲਖਨਪਾਲ, ਉਹਨਾਂ ਦੀ ਪੰਚਾਇਤ ਦੇ ਸਰਪੰਚ ਸਰਦਾਰ ਅਵਤਾਰ ਸਿੰਘ ਜੀ, ਲਖਨਪਾਲ ਦੇ ਸਰਪੰਚ ਸ਼੍ਰੀ ਕਸ਼ਮੀਰ ਚੰਦ ਜੀ ਤੇ ਉਹਨਾਂ ਦੇ ਮੈਂਬਰ ਪੰਚਾਇਤ ਤੇ ਸਾਰੇ ਸਮੁੱਚੇ ਮਾਤਾ ਭੈਣਾਂ, ਬਜ਼ੁਰਗ, ਬੱਚੇ, ਡਾਕਟਰ BR Ambedkar library ਧਨੀ ਪਿੰਡ ਵਿਖੇ ਇਹ ਅੱਜ ਆਜ਼ਾਦੀ ਦਿਵਸ ਮਨਾਇਆ ਗਿਆ। ਇਸ ਆਜ਼ਾਦੀ ਦਿਵਸ ਦੇ ਉੱਤੇ ਉਹਨਾਂ ਮਹਾਨ ਸ਼ਹੀਦਾਂ ਨੂੰ ਸਮਰਪਿਤ ਦਿਨ ਅਸੀਂ ਉਹਨਾਂ ਨੂੰ ਪ੍ਰਣਾਮ ਕੀਤਾ ਹੈ ਔਰ ਸਾਡੇ ਦੇਸ਼ ਦਾ ਰਾਸ਼ਟਰੀ ਝੰਡਾ ਲਹਿਰਾ ਕੇ ਉਹਨਾਂ ਨੂੰ ਅਸੀਂ ਸੱਚੀ ਤੇ ਸੁੱਚੀ ਸ਼ਰਧਾਂਜਲੀ ਅਰਪਿਤ ਕੀਤੀ ਆ। ਆਓ ਦੇਸ਼ ਵਾਸੀਓ, ਅੱਜ ਦੇ ਇਸ ਆਜ਼ਾਦੀ ਦਿਵਸ ਦੇ ਉੱਤੇ ਪ੍ਰਣ ਕਰੀਏ, ਆਪਣੀਆਂ ਜ਼ਿੰਦਗੀਆਂ, ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ ਔਰ ਨੇਕ ਦਿਲੀ ਨਾਲ, ਦੇਸ਼ ਪ੍ਰੇਮ ਨਾਲ ਪਿਆਰ ਕਰੀਏ ਔਰ ਚੜ੍ਹਦੀ ਕਲਾ ਵਿੱਚ ਰਹੀਏ। ਜਿੱਥੇ ਵੀ ਦੇਸ਼ ਨੂੰ, ਸਮਾਜ ਨੂੰ ਲੋੜ ਪੈਂਦੀ ਆ ਉਹਨਾਂ ਮਹਾਨ ਵਿਅਕਤੀਆਂ ਦੀ ਆ, ਬੁੱਧੀਜੀਵੀਆਂ ਦੀ ਆ, ਤੇ ਉਹਨਾਂ ਨੂੰ ਹਾਜ਼ਰ ਰਹਿਣਾ ਚਾਹੀਦਾ। ਤੇ ਆਓ, ਅੱਜ ਦੇ ਦਿਨ ਦੀ ਤੁਹਾਨੂੰ ਆਜ਼ਾਦੀ ਦਿਵਸ ਦੀ ਬਹੁਤ ਬਹੁਤ ਮੁਬਾਰਕਬਾਦ, ਸਰੋਤਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ।